ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਬਾਹੋਂ ਫੜ ਕੇ ਸਿੱਧ ਜੋਗੀ, ਬਾਹੋਂ ਫੜ ਕੇ ਸਿੱਧ ਜੋਗੀ, ਮੈਨੂੰ ਪਾਰ ਲੰਘਾਈ ਜਾਂਦਾ ਏ। ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਜੋਗੀ ਆਪ ਨਿਭਾਈ ਜਾਂਦਾ ਏ। ਇੱਕ ਪਲ ਵੀ ਜੇ ਮਨ ਮੰਦਰ ਵਿੱਚ ਧਿਆਨ ਜੋਗੀ ਦਾ ਲਾਉਂਦਾ, ਕਲਾਧਾਰੀ ਸਿੱਧ ਜੋਗੀ ਨੂੰ ਮੈਂ ਆਪਣੇ ਨਾਲ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਿੰਡ ਹਰਮੋਇਆ, ਜ਼ਿਲ੍ਹਾ ਹੁਸ਼ਿਆਰਪੁਰ, ਸਿੱਧ ਬਾਬਾ ਬਾਲਕ ਨਾਥ ਮੰਦਿਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਨਗਰ ਨਿਵਾਸੀ ਅਤੇ ਇਲਾਕੇ ਦੇ ਸਹਿਯੋਗ ਨਾਲ 14 ਮਾਰਚ ਨੂੰ ਸਾਲਾਨਾ ਵਿਸ਼ਾਲ ਜਾਗਰਣ ਅਤੇ ਭੰਡਾਰਾ ਮੰਦਿਰ ਦੇ ਮੁੱਖ ਸੇਵਾਦਾਰ ਬਾਬਾ ਜਸਵੀਰ ਸਿੰਘ ਜੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਬਾਬਾ ਜਸਵੀਰ ਸਿੰਘ ਹਰਮੋਇਆ ਨੇ ਦੱਸਿਆ ਕਿ 15 ਮਾਰਚ ਨੂੰ ਸਵੇਰੇ 10 ਵਜੇ ਬਾਬਾ ਬਾਲਕ ਨਾਥ ਦਿਓਟ ਸਿੱਧ ਗੁਫਾ ਹਿਮਾਚਲ ਪ੍ਰਦੇਸ਼ 23ਵੀਂ ਸਾਲਾਨਾ ਯਾਤਰਾ 10 ਵਜੇ ਆਰੰਭ ਹੋਵੇਗੀ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਦੋਵੇਂ ਦਿਨੇ ਸਮਾਗਮ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੰਦਰ ਸਿੱਧ ਬਾਬਾ ਬਾਲਕ ਨਾਥ ਜੀ, ਪਿੰਡ ਹਰਮੋਇਆ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬਾਬਾ ਜਸਵੀਰ ਸਿੰਘ ਦੀ ਅਗਵਾਈ ਹੇਠ 14 ਤੇ 15 ਮਾਰਚ ਨੂੰ ਹਰ ਸਾਲ ਦੀ ਤਰ੍ਹਾਂ ਜਾਗਰਣ ਅਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ। ਆਪ ਸਭ ਸਮੂਹ ਸੰਗਤ ਨੂੰ ਬੇਨਤੀ ਹੈ ਕਿ 15 ਮਾਰਚ ਨੂੰ ਸਵੇਰੇ 10 ਵਜੇ ਬਾਬਾ ਜੀ ਦੀ ਗੁਫਾ ਲਈ ਯਾਤਰਾ ਆਰੰਭ ਹੋਵੇਗੀ। ਸਮੂਹ ਸੰਗਤ ਦਾ ਸਹਿਯੋਗ ਦੇਣ ਲਈ ਆਪ ਸਭ ਨੂੰ ਦਰਬਾਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।